ਕਹਾਣੀ ਸੱਚਾ ਸੌਦਾ। ਘਰ ਦੇ ਵਿਹੜੇ ਵਿੱਚ ਪਿਤਾ ਮਹਿਤਾ ਕਾਲੂ ਚਿੰਤਾ ਵਿੱਚ ਇੱਧਰ-ਉੱਧਰ ਘੁੰਮ ਰਹੇ ਸਨ। ਨਾਨਕ ਜੀ ਸ਼ਾਂਤ ਚਿੱਤ ਬੈਠੇ ਸਨ। ਪਿਤਾ ਮਹਿਤਾ ਕਾਲੂ ਜੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਹਨ, ਨਾਨਕਾ, ਤੂੰ ਹੁਣ ਵੱਡਾ ਹੋ ਗਿਆ ਹੈ। ਮੈਂ ਚਾਹੁੰਦਾ ਹਾਂ ਕਿ ਤੂੰ ਦੁਨੀਆਂਦਾਰੀ ਦੇ ਕੰਮ ਸਿੱਖੇ। ਖੇਤੀ ਅਤੇ ਘਰ ਦੇ ਕੰਮਾਂ ਵਿੱਚ ਤੇਰਾ ਚਿੱਤ ਨਹੀਂ ਲੱਗਦਾ। ਇਸ ਲਈ ਮੈਂ ਸੋਚਿਆ ਹੈ ਕਿ ਤੂੰ ਵਪਾਰ ਕਰਨਾ ਸ਼ੁਰੂ ਕਰ ਦੇ। ਗੁਰੂ ਨਾਨਕ ਦੇਵ ਜੀ: ਜਿਵੇਂ ਤੁਹਾਡੀ ਆਗਿਆ ਪਿਤਾ ਜੀ। ਪਿਤਾ ਮਹਿਤਾ ਕਾਲੂ: ਆਹ ਲੈ ਵੀਹ ਰੁਪਏ ਫੜ, ਬਾਜ਼ਾਰ ਜਾ, ਕੋਈ ਖਰਾ ਸੌਦਾ ਕਰੀਂ ਜਿਸ ਨਾਲ ਘਰ ਵਿੱਚ ਲਾਭ ਆਵੇ। ਯਾਦ ਰੱਖੀਂ, ਵਪਾਰ ਵਿੱਚ ਸੂਝ-ਬੂਝ ਬਹੁਤ ਜ਼ਰੂਰੀ ਹੈ। ਗੁਰੂ ਨਾਨਕ ਦੇਵ ਜੀ ਪਿਤਾ ਜੀ ਦਾ ਕਹਿਣਾ ਮੰਨਦੇ ਹੋਏ ਭਾਈ ਮਰਦਾਨਾ ਜੀ ਨੂੰ ਲੈ ਕੇ ਬਾਜ਼ਾਰ ਵੱਲ ਨੂੰ ਚੱਲ ਪਏ। ਉਹਨਾਂ ਦੇ ਰਸਤੇ ਵਿੱਚ ਜੰਗਲ ਆਉਂਦੇ ਸਨ। ਉਹ ਜੰਗਲ ਵਿੱਚੋਂ ਲੰਘਦੇ ਹੋਏ ਉਹਨਾਂ ਨੇ ਕੁਝ ਸਾਧੂਆਂ ਨੂੰ ਭਗਤੀ ਵਿੱਚ ਦੇਖਿਆ, ਜੋ ਕਿ ਦੇਖਣ ਵਿੱਚ ਬਹੁਤ ਕਮਜ਼ੋਰ ਸਨ। ਭਾਈ ਮਰਦਾਨਾ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਇਹ ਸਾਧੂ ਕਿੰਨੇ ਕਮਜ਼ੋਰ ਲੱਗ ਰਹੇ ਹਨ। ਲੱਗਦਾ ਹੈ ਇਹਨਾਂ ਨੇ ਕੁਝ ਦਿਨਾਂ ਵਿੱਚੋਂ ਕੁਝ ਖਾਧਾ ਨਹੀਂ ਹੈ। ਗੁਰੂ ਨਾਨਕ ਦੇਵ ਜੀ ਰੁਕੇ ਅਤੇ ਬਹੁਤ ਦੁਖੀ ਮਨ ਨਾਲ, ਮਰਦਾਨਾ, ਪਿਤਾ ਜੀ ਨੇ ਮੈਨੂੰ ਖਰਾ ਸੌਦਾ ਕਰਨ ਲਈ ਭੇਜਿਆ ਹੈ। ਭੁੱਖਿਆਂ ਨੂੰ ਰੋਟੀ ਖਵਾਉਣ ਨਾਲੋਂ ਵੱਡਾ ਅਤੇ ਸੱਚਾ ਸੌਦਾ ਹੋਰ ਕੀ ਹੋ ਸਕਦਾ ਹੈ? ਭਾਈ ਮਰਦਾਨਾ: ਪਿਤਾ ਜੀ ਨੇ ਵਪਾਰ ਲਈ ਪੈਸੇ ਦਿੱਤੇ ਸਨ ਗੁਰੂ ਨਾਨਕ ਦੇਵ ਜੀ। ਗੁਰੂ ਨਾਨਕ ਦੇਵ ਜੀ: ਮਰਦਾਨਿਆ, ਦੁਨੀਆ ਦਾ ਵਪਾਰ ਪੈਸੇ ਨਾਲ ਹੁੰਦਾ ਹੈ, ਪਰ ਰੱਬ ਦਾ ਵਪਾਰ ਸੇਵਾ ਨਾਲ। ਆ, ਅਸੀਂ ਇਹਨਾਂ ਲਈ ਕੁਝ ਖਾਣ ਦਾ ਪ੍ਰਬੰਧ ਕਰੀਏ। ਇੰਨਾ ਸੁਣਦੇ ਹੀ ਭਾਈ ਮਰਦਾਨਾ ਜੀ ਗੁਰੂ ਨਾਨਕ ਦੇਵ ਜੀ ਨਾਲ ਬਾਜ਼ਾਰ ਚਲੇ ਗਏ ਅਤੇ ਬਾਜ਼ਾਰੋਂ ਕੁਝ ਰਸਦ ਦਾ ਸਮਾਨ ਲੈ ਕੇ ਆਏ। ਉਹਨਾਂ ਨੇ ਭੁੱਖੇ ਸਾਧੂਆਂ ਨੂੰ ਭੋਜਨ ਕਰਾਇਆ। ਭੁੱਖੇ ਸਾਧੂਆਂ ਨੇ ਭੋਜਨ ਛਕ ਕੇ ਬਹੁਤ ਖੁਸ਼ ਹੋਏ ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਬੱਚਾ, ਤੇਰਾ ਭਲਾ ਹੋਵੇ, ਤੂੰ ਸਾਨੂੰ ਨਵਾਂ ਜੀਵਨ ਦਿੱਤਾ ਹੈ। ਪਰਮਾਤਮਾ ਤੈਨੂੰ ਹਮੇਸ਼ਾ ਖੁਸ਼ ਰੱਖੇ। ਘਰ ਵਾਪਸੀ। ਨਾਨਕ ਦੇਵ ਜੀ ਖਾਲੀ ਹੱਥ ਪਹੁੰਚੇ। ਪਿਤਾ ਬੜੀ ਉਤਸੁਕਤਾ ਨਾਲ ਉਡੀਕ ਰਹੇ ਸਨ। ਪਿਤਾ ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਪੁੱਛਿਆ, ਆ ਗਏ ਨਾਨਕਾ, ਦੱਸ ਫਿਰ ਕਿਹੜਾ ਸੌਦਾ ਕਰਕੇ ਆਇਆ ਹੈ, ਕਿੰਨਾ ਮੁਨਾਫਾ ਕਮਾਇਆ? ਗੁਰੂ ਨਾਨਕ ਦੇਵ ਜੀ ਬੜੀ ਨਿਮਰਤਾ ਅਤੇ ਪਿਆਰ ਭਰੀ ਆਵਾਜ਼ ਨਾਲ ਬੋਲੇ, ਪਿਤਾ ਜੀ, ਮੈਂ ਕਿਹਾ ਅਜਿਹਾ ਸੌਦਾ ਕੀਤਾ ਹੈ ਜਿਸ ਨਾਲ ਮੁਨਾਫਾ ਕਦੇ ਖਤਮ ਨਹੀਂ ਹੋਵੇਗਾ। ਮੈਂ ਭੁੱਖੇ ਸਾਧੂਆਂ ਨੂੰ ਭੋਜਨ ਛਕਾ ਕੇ ਸੱਚਾ ਸੌਦਾ ਕੀਤਾ ਹੈ। ਪਿਤਾ ਮਹਿਤਾ ਕਾਲੂ ਪਹਿਲਾਂ ਤਾਂ ਬਹੁਤ ਗੁੱਸੇ ਹੋਏ ਤੇ ਕਿਹਾ, ਕੀ ਨਾਨਕਾ, ਤੂੰ ਸਾਰੇ ਪੈਸੇ ਲੁਟਾ ਦਿੱਤੇ, ਇਹ ਕਿਹੜਾ ਵਪਾਰ ਹੈ? ਗੁੱਸੇ ਹੋਣ ਤੋਂ ਬਾਅਦ ਪਿਤਾ ਮਹਿਤਾ ਕਾਲੂ ਜੀ ਨੇ ਜਦੋਂ ਗੁਰੂ ਨਾਨਕ ਦੇਵ ਜੀ ਦੇ ਚਿਹਰੇ ਉੱਤੇ ਇਲਾਹੀ ਨੂਰ ਅਤੇ ਸ਼ਾਂਤੀ ਦੇਖੀ ਤਾਂ ਉਹਨਾਂ ਨੂੰ ਅਹਿਸਾਸ ਹੋ ਗਿਆ ਕਿ ਉਹਨਾਂ ਦਾ ਪੁੱਤਰ ਕੋਈ ਸਧਾਰਨ ਮਨੁੱਖ ਨਹੀਂ ਹੈ, ਸਗੋਂ ਪੂਰੀ ਮਨੁੱਖਤਾ ਨੂੰ ਸੱਚ ਦਾ ਮਾਰਗ ਦਿਖਾਉਣ ਵਾਲਾ ਰਹਿਬਰ ਹੈ। ਇਸ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਸਾਨੂੰ ਗਰੀਬਾਂ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਭੁੱਖਿਆਂ ਨੂੰ ਭੋਜਨ ਛਕਾਉਣਾ ਚਾਹੀਦਾ ਹੈ। ਇਸ ਤਰ੍ਹਾਂ ਦੀਆਂ ਕਹਾਣੀਆਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰੋ।